ਪਿਛਲੇ ਦਿਨੀ ਕਮਿਸ਼ਨਰੇਟ ਅਮਰਸਰ ਪੁਲਿਸ ਵੱਲੋਂ 4 ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ ਇੱਕ ਬਾਅਦ ਚ 11 ਦੀ ਹੋਈ ਸੀ ਇਹ 4 ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ ਉਸ 4 ਕਿਲੋ ਹੀਰੋਇਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਦੇ ਜਾ ਕੇ ਜਿਹੜੇ ਉਹ ਡਰੱਗਸ ਦੇ ਮਨੀ ਆ ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ ਉਸ ਨੂੰ ਅਸੀਂ ਟ੍ਰੇਸ ਕੀਤਾ ਉਸ ਨੂੰ ਟ੍ਰੇਸ ਕਰਦੇ ਹੋਏ ਅਸੀਂ ਖੇਤਾਰਾਮ ਸੀ ਦਿੱਲੀ ਤੋਂ ਜਿਹੜਾ ਹਵਾਲਾ ਰੈਕਡ ਚਲਾਉਂਦਾ ਸੀ ਤੇ ਇੱਕ ਰਾਜkumar ਜਿਗਾ ਸ਼ਾਹ ਬਾਤੋਂ ਜਿਹੜੇ ਡਰੱਗਸ ਦੇ ਪੈਸੇ ਇਥੋਂ ਲੈ ਕੇ ਬਾਹਰ ਪਾਕਿਸਤਾਨਾਂ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ ਜਿੱਥੋਂ ਡਰੱਗਸ ਆਉਂਦੀਆਂ ਸੀ ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਇਹਦੇ ਨਾਲ 4 ਕਿਲੋ 10 ਗ੍ਰਾਮ ਹੀਰੋਇਨ ਤੇ ਇਸ ਹਵਾਲਾ ਡਰੱਗ ਮੰਨੀ ਦੇ ਤਹਿਤ ਇਸ ਰੈਕਡ ਨੂੰ ਅਸੀਂ ਉਹਦੇ ਦੌਰਾਨ 84 ਲੱਖ 17000 ਰੁਪਇਆ ਜਿਹੜਾ ਰਿਕਵਰ ਕੀਤਾਗਾ ਦੋ ਪਿਸਟਲਸ ਤੇ ਲਾਈਵ ਗਾਈਟਸ ਆਲਰੇਡੀ ਰਿਕਵਰ ਹੋਏ ਸੀ ਇਹਦੇ ਜੋ ਇੱਕ ਕਾਊਂਟਿੰਗ ਮਸ਼ੀਨ ਆ ਤੇ ਅੱਠ ਵਹੀਕਲਸ ਉਹ ਵੀ ਰਿਕਵਰ ਹੋਏ ਨੇ ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਅਸੀਂ ਫੋਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ ਉਹਨਾਂ ਦੀ ਅਰੇਸਟ ਪਾਉਣ ਚ ਕਮਿਸ਼ਨਰੇਟ ਪਲੀਜ਼ ਜਿਨ੍ਹਾਂ ਨੇ ਸ਼੍ਰੀ ਦਰਪਨਾਲੂ ਵਾਲੀਆ ADCP City 1 ਦੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟ੍ਰੇਸ ਕਰਨ ਚ ਕਾਮਯਾਬ ਕੀਤਾ ਤੇ ਅਰੈਸਟ ਕੀਤਾ ਸਰ ਜੀ ਦਾ ਵੀ ਕੋਈ ਬਾਲਾ ਨਹੀਂ ਨਹੀਂ ਇਹ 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 ਇਸ ਇਸਲਾਮਾਬਾਦ ਤੇ ਛਾੜੇ ਵਾਲਾ ਸੀਗਾ ਜਨਾਬ ਟੋਟਲ ਕਾਲੀ ਸਾਰੇ ਕਿੰਨੇ ਹੈ ਜੀ ਇਹ 84 ਲੱਖ ਰੁਪਏ ਜੀ ਹਾਂਜੀ 84 ਲੱਖ ਸਰ ਪਹਿਲੀ ਵੀ ਕਿਹਾ 84 ਲੱਖ ਦਨੇ ਪੈਸੇ ਪਕੜੇਗੇ ਤੇ ਬੈਕਵਰਡ ਲੀਕ ਕੇ ਜਿੱਤ ਪਕੜੇਗੇ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ ਕਿਉਂਕਿ ਇੰਨਾ ਪੈਸਾ ਹੋਇਆ ਪਹਿਲੀ ਵਾਰ ਤੇ ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ ਪੁਲਿਸ ਨੇ ਬਹੁਤ ਹੀ ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਸਟੈਬਲਿਸ਼ ਕੀਤਾ ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ ਵਾਚ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ ਇਧਰ ਉਧਰ ਕਰਨ ਵਾਲੇ ਨੇ ਉਹਨਾਂ ਨੂੰ ਅਸੀਂ ਜਿਹੜਾ ਅਸੀਂ ਕਾਬੂ ਕਰੀਏ ਸਰ ਇੱਥੇ ਰਾਜਸਥਾਨ ਦਾ ਵੀ ਕੋਲ ਰੋਲ ਆ ਰਿਹਾ ਕਿ ਰਗੜੀਆਂ ਨੇ ਉਹਦਾਂ ਨੂੰ ਵੀ ਗੌਰਮੈਂਟ ਪਾਈ ਗਈ ਉਹ ਆਂਗੜੀਆਂ ਆਂਗੜੀਆਂ ਸਿਸਟਮ ਹੈਗਾ ਬੇਸਿਕਲੀ ਇਹ ਜਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ ਇਹ ਗਹਿਣਿਆਂ ਦਾ ਤੇ ਜਿਹੜਾ ਪੈਸਿਆਂ ਦਾ ਜਿਹੜਾ ਇੱਧਰ ਉੱਧਰ ਲੈਣ ਦੇਣ ਦੇ ਕੰਮ ਕਰਦੇ ਨੇ ਇੱਕ ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ ਕੋਰੀਅਰ ਸਿਕਿਉਰਿਟੀ ਹੁੰਦੀ ਆ ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ ਅਸਲ ਲਿੰਕ ਇਹਦਾ ਸਾਡਾ ਅਹਮਦਾਬਾਦ ਨੂੰ ਜਾ ਰਿਹਾ ਸੀਗਾ ਇਹ ਅਸੀਂ ਦਿੱਲੀ ਤੋਂ ਗ੍ਰਿਫਤਾਰ ਕੀਤਾਗਾ ਉਹ ਅਹਮਦਾਬਾਦ ਵਾਲੇ ਜਿਹੜੇ ਦੀਜ਼ਰ ਦਾ ਅੰਗੜੀਆ ਸਿਸਟਮ ਜਿਹੜਾ ਹੈਗਾ ਪਰ ਅੰਗੜੀਆ ਸਿਸਟਮ ਕਿੰਨਾ ਦੇਸ਼ ਚ ਫੈਲਿਆ ਹੋਇਆ ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ ਇਸ ਤਰ੍ਹਾਂ ਦਾ ਰੈਕਡ ਸਾਹਮਣੇ ਆਇਆ ਉਹ ਬਿਲਕੁਲ ਠੀਕ ਆ ਪਰ ਇਹ ਇਹ ਜਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ ਸਾਡੀ ਏਜ਼ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਚ ਗੱਲ ਦੀ ਜਿਹੜੀ ਆ ਜਿਆਦਾ ਜਾਣਕਾਰੀ ਹਾਸਲ ਹੋਈ ਆ ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫੋਲੋ ਹੁੰਦਾ ਦਾ ਪਹਿਲੀ ਵਾਰ ਦਾ ਸਿਸਟਮ ਹੋਣਾ ਕਿ ਬਾਕੀ ਸਟੇਟ ਦੇ ਮਤਲਬ ਦਿੱਤੀ ਹੈ ਹਾਂਜੀ ਜੀ ਲੋਡ ਪਈ ਉਹਨਾਂ ਦੀ ਮਤਲਬ ਲਈ ਜਾਵੇਗੀ ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ ਸਾਡੀਆਂ ਟੈਕਨੀਕਲ ਟੀਮਜ਼ ਨੇ ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਆਗੇ ਨੇ ਦੇ ਆਰ ਕੈਪੇਬਲ ਆਫ ਡੂਇੰਗ ਐਵਰੀਥਿੰਗ ਸਰ ਇਹ ਡਰਗ ਮਨੀ ਪਾਸਵਰਡ ਕਿਸ ਤਰ੍ਹਾਂ ਹੁੰਦੀ ਸੀ ਵਟ ਵਾਸ ਦਾ ਮੋਡ ਆਫ ਫਲੂਰੀਡੀ ਇਹ ਹਵਾਲਾ ਰਾਹੀਂ ਹੁੰਦੀ ਸੀ ਜੀ ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ ਇਹ ਹਵਾਲੇ ਦਾ ਕੰਮ ਕਰਦੇ ਨੇ ਇਹ ਹਵਾਲਾ ਦੇ ਰਾਹੀਂ ਹੀ ਜਿਹੜਾ ਉਹਨਾਂ ਦਾ ਹੀ ਇੱਕ ਹਿੱਸਾ ਜਿਹੜਾ ਤੇ ਡਰਗ ਮਨੀ ਵੀ ਟਰਾਂਸਫਰ ਕਰਦੀ ਸੀ ਸਰ ਇਹ ਕੋਈ ਨਵਾਂ ਹਾਂ ਜੀ ਹੋਰ ਲੋਕ ਵੀ ਲੋਕ ਸੰਘਾ ਉਹਨੇ ਇਕੱਲੇ ਬੰਦੇ ਦੋ ਹਾਂ ਜੀ ਹਾਂ ਜੀ ਇਹ ਪੂਰਾ ਸਿਸਟਮ ਆ ਉਸ ਨੂੰ ਅਸੀਂ ਸਾਰੇ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਜਿਹੜਾ ਜਿਹੜਾ ਬੰਦਾ ਸਾਹਮਣੇ ਆਵੇਗਾ ਵੀ ਵਿਲ ਬੁੱਕ ਤੇ ਮਾਰ ਲਓ ਸਰ ਇਹਨਾਂ ਦੀ ਪ੍ਰੋਪਰਟੀ ਸੀ ਜੀ ਲੈ ਕਿਤਾ ਉਹਨਾਂ ਨੂੰ ਆਰਡਰ ਲੱਗੇ ਨੇ ਕਿ ਉਹ ਹੋਣਗੇ ਜੀ ਜਿਹੜੇ ਜਿਹੜੇ ਚਾਹਤੇ ਜਾਂ ਪਾਕਿਸਤਾਨ ਟ੍ਰੈਕਸ ਪੁਝਾਉਂਦੇ ਸੀ ਬੰਦਾ ਰਾਈ ਉਹ ਉਹ ਹਾਲਾ ਸਿਸਟਮ ਉਹ ਇਨਵੈਸਟੀਗੇਟ ਕਰ ਰਹੇ ਹਾਂ ਵੀ ਉਹ ਕਿਵੇਂ ਬਚਾਉਂਦੇ ਸੀ ਕੀ ਕਰਦੇ ਸੀ ਨਾਰਮਲੀ ਗਈ ਇਤੋਂ ਦਾ ਬਿਜ਼ਨਸ ਦੇ ਆਧਾਰ ਤੇ ਕੋਈ ਬਿਜ਼ਨਸ ਵਾਲਿਆਂ ਦੇ ਬਾਹਰ ਪੈਸੇ ਦਵਾਈ ਰਾਹੀਂ ਭੇਜਦੇ ਆ ਕੋ ਹੋਰ ਭੇਜਦੇ ਨੇ ਕਈ ਸਿਸਟਮ ਆ ਇਹਦੇ ਚ ਕਿਹੜਾ ਸਿਸਟਮ ਇਨਵੋਲਵਸ ਇਸ ਇਨਵੈਸਟੀਗੇਟ ਕਰਕੇ ਉਹਨੂੰ ਮਤਲਬ ਅੰਦਾਜ਼ਾ ਅਸੀਂ ਕੀ ਇਨਵੈਸਟੀਗੇਸ਼ਨ ਕਿਦਾਂ ਪੁਰਾਣਾ ਚੱਲਦਾ ਕਿ ਕਿਹਵਾ ਦੇ ਕੰਮ ਹੈ ਨਹੀਂ ਜਾਏ ਉਹ ਇਹ ਕੰਮ ਤੇ ਪੁਰਾਣਾ ਹੀ ਚੱਲ ਰਿਹਾ ਕਿਉਂਕਿ ਆਪਣੇ ਸਾਡੇ ਸੁਰਤਾਰੀ ਕਨੈਕਸ਼ਨ ਰਹਿਣਾ ਬੜਾ ਪਹਿਲਾਂ ਤੋਂ ਜਿਹੜੇ ਪਾਕਿਸਤਾਨ ਇਹ ਇਹ ਜਿਹੜਾ ਸਾਡੇ ਕੇਸ ਵਾਲਾ ਇਹ ਇਹ ਫਰਵਰੀ 24 ਤੋਂ ਐਸੇ ਦੋ ਦਿਨ ਮਹੀਨਿਆਂ ਤੋਂ ਜਿਹੜਾ ਹੈਗਾ ਸੀਗਾ ਜਿਹੜਾ ਇਹ ਜਿਹੜਾ ਅਸੀਂ ਪ੍ਰੈਸ ਕੀਤਾ ਇਹ ਫਰਵਰੀ 24 ਤੋਂ ਇਹ ਪਾਕਿਸਤਾਨ ਦੇ ਨਾਲ ਜਿਹੜਾ ਇਹਨਾਂ ਦਾ ਲਿੰਕ ਹੈਗੇ ਸੀ ਜਿਹੜਾ ਰਾਜਕੁਮਾਰ ਸੀ ਇਹਨਾਂ ਦਾ ਉਹ ਮੇਨ ਜਿਹੜਾ ਲਿੰਕ ਸੀਗਾ ਜਿਹੜਾ ਪਾਕਿਸਤਾਨ ਦੇ ਨਾਲ ਲਿੰਕ ਸੀਗਾ ਉਦੋਂ ਤੋਂ ਅੱਗੇ ਖੇਤਰਾਮ ਸੀਗਾ ਫਿਰ ਕਦੋਂ ਤੋਂ ਇਹ ਕੰਮ ਕਰ ਰਹੇ ਸੀ ਕਾਫੀ ਬਹੁਤ ਚਾਹ ਚੇਂਜ ਦੇ ਸਾਹਮਣੇ ਆ ਰਹੇ ਸੀ ਖੇਤਰਾਮਾ ਜਿਹੜਾ 14 ਸਾਲ ਤੋਂ ਇਹ ਕੰਮ ਕਰ ਰਿਹਾ ਜਿਹੜਾ ਦਿੱਲੀ ਤੋਂ ਅਸੀਂ ਫੜ ਕੇ ਲਿਆਤਾ ਹਾਂਜੀ ਠੀਕ ਹੈ ਸਰ ਥੈਂਕ ਯੂ ਥੈਂਕ ਯੂ